ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਇੱਕ ਤਾਜੀ ਝੋਟੀ, ਦੂਜਾ ਸੂਆ, ਹਰਿਆਣੇ ਵਾਲੀ ਝੋਟੀ ਦਿਖਾਵਾਂਗੇ ਤੇ ਇੱਕ ਬਾਖੜ ਗੱਭਣ ਬੂਰੀ ਦਿਖਾਵਾਂਗੇ। ਟੌਪ ਦੀਆਂ ਝੋਟੀਆਂ ਨੇ ਦੋਏ। ਲੈ ਸੱਜਣੋ, ਪਹਿਲੀ ਝੋਟੀ ਦਿਖਾਉਣੇ ਆ, ਤਾਜੀ ਹਰਿਆਣੇ ਵਾਲੀ ਝੋਟੀ ਆ। ਲੈ ਕੱਲੇ ਆਈ ਆ ਹਲੇ ਸੱਜਣੋ, ਦੇਖ ਸਕਦੇ ਹੋ ਥਣ ਲੇਵੇ ਦੀ ਸਾਫ਼ ਆ, ਕੱਲਾ ਕੱਲਾ ਮੂਠੀ ਵਾਲਾ ਥਣ ਲੱਗਿਆ ਹੋਇਆ। ਲੈ ਥਣ ਸੱਜਣੋ ਛੇਤੀ ਇਹੋ ਜਿਹਾ ਮਿਲਦਾ ਨਹੀਂ, ਥਣ ਬਹੁਤ ਟੌਪ ਦਾ ਲੱਗਿਆ ਹੋਇਆ, ਟੌਪ ਕੁਆਲਿਟੀ ਦਾ ਦੇਖ ਸਕਦੇ ਹੋ। ਹੌਲੀ, ਬਹੁਤ ਠੰਡੀ ਸੀਲ ਆ ਸੱਜਣੋ। ਖੜਾ ਪੁੱਤ। ਲੈ ਸੱਜਣੋ, ਦੇਖ ਸਕਦੇ ਹੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ। ਲੈ ਦੇਖ ਸਕਦੇ ਹੋ ਸੱਜਣੋ, ਬਾਹਲੀ ਠੰਡੀ ਸੀਲ ਆ, ਹਰਿਆਣੇ ਦੀ ਜਾਤ ਠੰਡੀ ਹੁੰਦੀ ਆ। ਲੈ ਥਣ ਦਿਖਾ, ਖੜ ਜਾ 2 ਮਿੰਟ, ਲੈ ਲੇਵਾ ਦਿਖਾ ਦੇ। ਲੈ ਦੇਖ ਸਕਦੇ ਹੋ ਸੱਜਣੋ, ਲੇਵਾ ਇੱਕ ਨੰਬਰ ਆ, ਮੁੱਠੀ ਵਾਲਾ ਥਣ ਲੱਗਾ, ਕੱਲਾ ਕੱਲਾ ਵੱਖਰਾ। ਮੂਰਲੀ ਗਾੜੀ ਸੱਜਣੋ 2.5 ਲੀਟਰ ਦੀ ਆ ਇਹਦੀ। ਨਹੀਂ, ਹਰੇਕ ਝੋਟੀ ਦੀ 2.5 ਲੀਟਰ ਦੀ ਛੇਤੀ ਗਾੜੀ ਹੁੰਦੀ ਨਹੀਂ, ਡੇਢ ਵਾਲੀ ਪਾਸ ਆ, 2.5 ਲੀਟਰ ਦੀ ਗਾੜੀ ਆ ਮੂਰਲੀ। 14 ਲੀਟਰ ਦੁੱਧ ਤਿਆਰ ਆ ਸੱਜਣੋ। ਅੱਜ ਪੰਜਵਾਂ ਦਿਨ ਆ ਸੂਈ ਨੂੰ। ਜਿਹੜਾ ਵੀ ਵੀਰ ਭਾਈ ਦੋ ਡੰਗ ਚੋਵੇ, ਚਾਰ ਡੰਗ ਚੋਵੇ, 16 ਲੀਟਰ ਦੁੱਧ ਦੇਣਾ ਸੱਜਣੋ। ਜਾਤ ਬਹੁਤ ਆ ਝੋਟੀ 'ਚ, ਚਾਹੇ ਛੋਟੀ ਹੋ ਆ, ਕੱਦ ਤਾਂ ਦਰਮਿਆਨੀ ਆ ਸੱਜਣੋ, ਐ ਨਹੀਂ ਕਹਿੰਦੇ ਵੀ ਕੱਦ ਬਹੁਤ ਆ, ਪਰ ਝੋਟੀ ਇੱਕ ਨੰਬਰ ਆ ਸੱਜਣੋ। ਹਰਿਆਣੇ ਦੀ, ਪਿਓਰ ਹਰਿਆਣੇ ਦੀ, ਠਰੂਏ ਤੇ ਆਈ ਹੋਈ ਆ ਝੋਟੀ, ਖਨੌਰੀ ਤੋਂ 10-15 ਕਿਲੋਮੀਟਰ ਅੱਗੇ ਆ ਠਰੂਆ। ਤੇ ਸੱਜਣੋ, ਇਹਦੀ ਕੱਟੀ ਮਰ ਗਈ ਤੀ, ਕੱਲੇ ਮਰੀ ਆ, ਜਦ ਲਿਆਂਦੀ ਤੀ ਠੰਡ ਲੱਗ ਗਈ ਕੱਟੀ ਨੂੰ ਤੇ ਲੱਤ ਵੀ ਨੀ ਚੱਕੀ ਝੋਟੀ ਨੇ। ਊਂ ਤਾਂ ਗਰੇਟ ਬਣਾਇਆ ਹੋਇਆ, ਚਾਹੇ ਗਰੇਟ ਤੇ ਚੋ ਚਾਹੇ ਨਾ ਚੋ, ਪਾੜਾ ਪਾੜਾ ਪਾਓ ਚਾਹੇ ਨਾ, ਥਾਪੀ ਮਾਰ ਕੇ ਚੋ ਲੋ ਸੱਜਣੋ। 14 ਲੀਟਰ ਦੁੱਧ ਤਿਆਰ ਆ ਦੋਏ ਡੰਗਾਂ ਦਾ, 16 ਲੀਟਰ ਦੁੱਧ ਦੇਣਾ ਸੱਜਣੋ ਇਹਨੇ। ਲੈ ਫੇਸ ਕੁਆਲਿਟੀ ਦਿਖਾ ਦੇ। ਲੈ ਸੱਜਣੋ, ਇਹਦਾ ਮੁੱਲ 1.30 ਕਰਾ ਲਓ, 25 ਕਰਾ ਲਓ, 1,10,000 ਦੀ ਦੇ ਦਾਂਗੇ। ਹਾਂ ਨਾ, ਮੌਕੇ ਤੇ ਮਾੜਾ ਮੋਟੀ ਮਾਣ ਤਾਣ ਹੋਊ ਸੱਜਣੋ। ਤੇ ਅਗਲੀ ਝੋਟੀ ਦਿਖਾਉਣੇ ਆ, ਬੂਰੀ ਝੋਟੀ ਦਿਖਾਉਣੇ ਆ ਸੱਜਣੋ। ਲੈ ਦੇਖ ਸਕਦੇ ਹੋ, ਤੋਕੜ ਗੱਭਣ ਝੋਟੀ ਆ, ਬੂਰੀ ਝੋਟੀ, ਪਿਓਰ ਬੂਰੀ ਸੱਜਣੋ। ਲੈ ਥਣ ਲੇਵੇ ਦਿਖਾ ਦੇ ਜੀ ਪਹਿਲਾਂ। ਲੈ ਸੱਜਣੋ, ਦੇਖ ਸਕਦੇ ਹੋ ਥਣ ਲੇਵੇ ਦੀ ਮਾਰ ਕੇ, ਤੇ ਵਿੱਚ ਵੀਡੀਓ 'ਚ ਕਹੀ ਜਾਂਦੇ ਥਣ ਲੇਵਾ ਹੀ ਦਿਖਾਏ। ਇਹਨੂੰ ਵੀ ਤੋਰ ਦੇ ਮਾੜੀ, ਐ ਨਾ ਹੱਥ ਲਾ। ਲੈ ਸਿੰਗ, ਫੇਸ ਕੁਆਲਿਟੀ ਦੇਖ ਸਕਦੇ ਹੋ ਸੱਜਣੋ, ਤੋਰ ਦੇ, ਤੋਰ ਦੇ ਮਾੜੀ। ਲੈ ਦੇਖ ਸਕਦੇ ਹੋ ਸੱਜਣੋ, ਬੂਰੀ ਝੋਟੀ, 4.5 ਮਹੀਨਿਆਂ ਦੀ ਗੱਭਣ, ਕੱਲਾ ਕੱਲਾ ਵੱਖਰਾ ਵੱਖਰਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਥਣ ਲੇਵੇ ਦੀ ਸਾਫ਼ ਆ। ਲੈ ਸੱਜਣੋ, ਪਿੱਠ ਪੁੜੇ ਦੀ ਗੋਲ ਪਈ ਆ, ਖੜਮੇ ਪੁੜੇ ਦੀ ਆ, ਦੇਖ ਸਕਦੇ ਹੋ। ਤੇ ਡਿਟੇਲ ਦਿੰਦੇ ਆ ਸੱਜਣੋ ਇਹਦੀ। ਤੀਜਾ ਸੂਆ ਸੂਈ ਹੋਈ, 4.5 ਮਹੀਨਿਆਂ ਦੀ ਗੱਭਣ, 4.5 ਤੋਂ ਉੱਤੇ ਹੋਊ, ਚੱਲ ਆਪਾਂ 4.5 ਦੀ ਕਹਿਣੇ ਆ। ਤੇ ਚੈੱਕ ਪਾਸ ਤੇ 10 ਲੀਟਰ ਦੁੱਧ ਆ ਸੱਜਣੋ, ਦੋ ਡੰਗ ਚੋਵੇ ਕੋਈ ਵੀ ਵੀਰ ਭਾਈ, ਚਾਰ ਡੰਗ ਚੋਵੇ, ਮਗਰ ਕੱਟਾ, ਰਿੰਗ ਕੇ ਮਿਲਦੀ ਆ। 10 ਲੀਟਰ ਦੁੱਧ ਤਿਆਰ ਆ, 4.5 ਮਹੀਨਿਆਂ ਤੋਂ ਉੱਪਰ ਗੱਭਣ ਆ ਸੱਜਣੋ। ਤੇ ਮੁੱਲ ਕੁਛ ਮਰਜ਼ੀ ਕਰਾ ਲਓ, ਇਹ ਆਪਾਂ 77,000 ਦੀ ਦੇ ਦਾਂਗੇ। ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ, ਜਿਹੜਾ ਵੀ ਵੀਡੀਓ ਨੂੰ ਵੀਰ ਭਾਈ ਦੇਖ ਕੇ ਆਊਗਾ, ਮਾਣ ਤਾਣ ਜ਼ਰੂਰ ਹੋਊਗਾ। ਲੈ ਸੱਜਣੋ, ਦੇਖ ਸਕਦੇ ਹੋ, ਬੂਰੀ ਮਗਰ ਇਹ ਕੱਟਾ, ਤੇ ਆਪਣਾ ਮੋਬਾਈਲ ਨੰਬਰ ਹੈਗਾ 9872860112, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਤੇ ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।